ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਹਿੰਦੇ ਆ ਉੱਚੀ ਦੁਕਾਨ ਫਿੱਕਾ ਪਕਵਾਨ, ਉਹ ਗੱਲ ਅ, ਇੱਥੇ ਸਾਬਤ ਹੁੰਦੀ ਹੈ ਕਿ ਇੱਥੇ ਬਠਿੰਡਾ ਦੀ ਇੱਕ ਮਸ਼ਹੂਰ Bakery ਹੈਗੀ ਜਿਹੜੀ ਮੇਨ ਰੋਡ ਤੇ ਹੈਗੀ। ਉੱਥੋਂ ਰਾਤੀ ਇੱਕ ਨੌਜਵਾਨ ਨੇ ਕੋਈ ਕੇਕ ਨੂੰ ਮੈਂ ਚੀਜ਼ ਲਈ ਸੀਗੀ ਜਿਹੜਾ ਅ, ਪੈਕ ਸੀ ਡੱਬੇ 'ਚ, ਅਤੇ ਜਦੋਂ ਘਰੇ ਜਾ ਕੇ ਉਹਨਾਂ ਨੇ ਇੱਕ ਪੀਸ ਖਾਣਾ ਸ਼ੁਰੂ ਕੀਤਾ ਤਾਂ ਉਸ ਨੂੰ ਬੱਤ ਆਉਣੇ ਸ਼ੁਰੂ ਹੋ ਗਏ, ਜਾਣੀ ਕਿ ਅ, ਉਲਟੀਆਂ ਆਉਣ ਦੇ ਆਉਣ ਲੱਗੀਆਂ। ਤਾਂ ਉਹਨਾਂ ਨੇ ਲਾਈਟ ਜਗਾ ਕੇ ਚੰਗੀ ਤਰ੍ਹਾਂ ਜਦੋਂ ਕੇਕ ਨੂੰ ਦੇਖਿਆ ਤਾਂ ਉਸ ਨੂੰ ਉੱਲੀ ਲੱਗੀ ਹੋਈ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਅੱਜ ਸਵੇਰ Bakery ਤੇ ਪਹੁੰਚੇ। ਉਹਨਾਂ ਨੇ ਆਪਣੇ ਮਹੱਲੇ ਦੇ ਜਿਹੜੇ ਮੋਹਤਬਰ ਸੀਗੇ ਉਹਨਾਂ ਨੂੰ ਵੀ ਨਾਲ ਲਿਆ, ਕਿਉਂਕਿ ਜਿਹੜੇ ਅ, ਲੜਕੇ ਦੇ ਫਾਦਰ ਹੈਗੇ ਉਹ ਪਿੰਡ ਦੇ ਮੋਹਤਬਰ ਹੈ, ਜਾਣੀ ਕਿ ਪਿੰਡ ਦੇ ਨੰਬਰਦਾਰ ਹੈਗੇ, ਅ, ਤੇ ਉਹਨਾਂ ਨੇ ਆਪਣੇ ਮੋਹਤਬਰ ਹੋਰ ਵਿਅਕਤੀਆਂ ਨੂੰ ਨਾਲ ਲੈ ਕੇ ਇਸ Bakery ਤੇ ਪਹੁੰਚੇ ਅਤੇ ਉਹਨਾਂ ਨੇ ਉਹਨਾਂ ਨੂੰ ਦਿਖਾਇਆ ਕਿ ਇਸ ਨੂੰ ਉੱਲੀ ਲੱਗੀ ਹੋਈ ਹੈ। ਤਾਂ ਜਿਹੜੇ ਦੁਕਾਨਦਾਰ ਸੀ ਜਾਂ ਉੱਥੋਂ ਦੇ ਕਰਿੰਦੇ ਸੀਗੇ ਉਹਨਾਂ ਨੇ ਮੰਨਿਆ, ਦੇਖਿਆ ਕਿ ਇਸ ਨੂੰ ਉੱਲੀ ਲੱਗੀ ਹੋਈ ਹੈ, ਖਰਾਬ ਹੋਇਆ ਹੈ। ਉਹਨਾਂ ਨੇ ਕਿਹਾ ਕਿ ਜਦ ਕਿਤੇ ਅ, ਗਰਮ ਪੈਕ ਕੀਤਾ ਜਾਂਦਾ ਤਾਂ ਉਸ ਨੂੰ ਉੱਲੀ ਲੱਗ ਜਾਂਦੀ ਹੈ ਤੇ ਖਰਾਬ ਹੋ ਜਾਂਦਾ ਹੈ। ਪਰ ਇਸ ਨਾਲ ਜਿਹੜਾ ਅ, ਕਿਸੇ ਦੀ ਸਿਹਤ ਨਾਲ ਖਿਲਵਾੜ ਕਰਨਾ ਬਹੁਤ ਹੀ ਮੰਦਭਾਗੀ ਘਟਨਾ ਗੀ, ਕਿਉਂਕਿ ਉਸ ਨਾਲ ਕੋਈ ਵੀ ਅ, ਜਾਨੀ ਮਾਲੀ ਨੁਕਸ- ਜਾਨੀ ਨੁਕਸਾਨ ਹੋ ਸਕਦਾ ਸੀਗਾ। ਤੇ ਇਸ ਨੂੰ ਲੈ ਕੇ ਉਹਨਾਂ ਨੇ ਕਬੂਲ ਕੀਤਾ ਕਿ ਇਹ ਕੇਕ ਆ ਜਿਹੜਾ ਖਰਾਬ ਹੈ, ਇਸ ਨੂੰ ਉੱਲੀ ਲੱਗੀ ਹੈਗੀ, ਅਸੀਂ ਜੋ ਵੀ ਤੁਸੀਂ ਹਰਜਾਨਾ ਲਾਉ- ਲਾਓਗੇ ਅਸੀਂ ਉਹ ਵੀ ਦੇਣ ਨੂੰ ਤਿਆਰ ਹਾਂ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਪਿੰਡ ਕੋਟਸ਼ਮੀ ਦਾ ਨੰਬਰਦਾਰ ਹਾਂ। ਸਾਡੀ ਰਿਹਾਇਸ਼ ਆ ਡਾਕਟਰ ਬੰਦਨਾ ਦੇ ਨੇੜੇ ਮੇਨ ਰੋਡ ਦੇ ਉੱਪਰ ਹੈ ਜੀ। ਸਾਡਾ ਬੇਟਾ ਕੱਲ੍ਹ ਸ਼ਾਮ ਨੂੰ ਸਾਢੇ ਅੱਠ ਵਜੇ ਆਪਣਾ ਇਹ ਆ ਜਿਹੜੀ ਮਹਾਦੇਵੀ Bakery ਹੈਗੀ ਜੀ, ਜਿਹੜੀ ਆਪਣੇ ਸ਼ਹਿਰ ਦੀ, ਆਪਣੇ ਬਠਿੰਡੇ ਸ਼ਹਿਰ ਦੀ ਮਸ਼ਹੂਰ Bakery ਹੈ ਜੀ, ਉੱਥੋਂ ਆਪਣਾ ਖਾ ਖਾਣ ਵਾਲਾ ਪ੍ਰੋਡਕਟ ਲੈਣ ਵਾਸਤੇ ਆਇਆ ਸੀਗਾ, ਆ ਕੇਕ ਲੈ ਕੇ ਗਿਆ ਸੀਗਾ ਜੀ। ਅੱਛਾ, ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਪਹਿਲਾਂ ਅਦਾ ਇਹ ਕਰਦੇ ਹਾਂ ਕਿ ਅਸੀਂ ਮੌਤ ਦੇ ਮੂੰਹ ਦੇ ਵਿੱਚੋਂ ਬਚ ਰਹੇ, ਕਿਉਂਕਿ ਜਦੋਂ ਇਹਨਾਂ ਨੇ ਸ਼ਾਮ ਨੂੰ ਜਾ ਕੇ ਇਹ ਕੇਕ ਦਾ ਇੱਕ ਪੀਸ ਖਾਧਾ ਤਾਂ ਇਹਨਾਂ ਨੂੰ ਖਾਣ ਵੇਲੇ ਪਤਾ ਲੱਗ ਗਿਆ ਥੋੜ੍ਹਾ ਜਿਹਾ ਵੀ ਇਹਦਾ ਟੇਸਟ ਖਰਾਬ ਹੈਗਾ। ਜਦੋਂ ਪਰ ਫੇਰ ਵੀ ਜਦੋਂ ਮੂੰਹ ਦੇ ਵਿੱਚ ਪੈ ਗਿਆ ਤਾਂ ਇਹ ਖਾ ਗਏ। ਤੇ ਮੈਨੂੰ ਇਹਨਾਂ ਨੇ ਕਿਹਾ ਬਸ ਇੱਕ ਮਿੰਟ ਦੇ ਵਿੱਚ ਵਿੱਚ ਕਹਿੰਦੇ ਜੀ ਮੇਰਾ ਤਾਂ ਜੀਜਾ ਕੱਚਾ ਹੋਣ ਲੱਗ ਗਿਆ ਡੈਡੀ। ਤੇ ਇਹਦੀ ਮੰਮੀ ਆਈ, ਕਹਿੰਦੀ ਜੀਜਾ ਕੱਚਾ ਹੋਣ ਲੱਗ ਗਿਆ ਬੇਟੇ ਦਾ, ਆ ਕੇ ਦੇਖਿਓ। ਜਦੋਂ ਮੈਂ ਦੇਖਿਆ, ਮੈਂ ਕਿਹਾ ਕੀ ਇਹ? ਕਹਿੰਦਾ ਜੀ ਮੈਂ ਤਾਂ ਆਹ ਕੇਕ ਲੈ ਕੇ ਆਇਆ ਸੀਗਾ। ਮੈਂ ਕਿਹਾ ਕਿੱਥੋਂ? ਕਹਿੰਦਾ ਮਹਾਦੇਵੀ Bakery ਦੇ ਉੱਤੋਂ। ਤੇ ਮੈਂ ਕਿਹਾ ਚਲੋ ਮੈਂ ਦੇਖਦਾ। ਲਾਈਟਾਂ ਦਾ ਜਦੋਂ ਪੂਰਾ ਚਾਨਣ ਪਾ ਕੇ ਮੈਂ ਦੇਖਿਆ ਇਹਦੇ ਵਿੱਚ, ਤਾਂ ਇਹ ਚਾਰ ਚੁਫੇਰੋਂ ਚਿੱਟੀ ਹੋਈ ਪਈ ਹੈ ਜੀ, ਉੱਲੀ ਫੰਗਸ ਵਗੈਰਾ ਇਹਨੂੰ ਪੂਰਾ ਲੱਗਿਆ ਹੋਇਆ। ਫਿਰ ਮੈਂ ਇਹਦੀ ਐਕਸਪਾਇਰੀ ਡੇਟ ਦੇਖੀ ਜੀ, ਐਕਸਪਾਇਰੀ ਡੇਟ ਇਹਦੀ ਆਪਣਾ ਪੰਦਰਾਂ ਦੋ ਹੈਗੀ ਆ ਜੇ, ਕਹਿਣ ਦਾ ਭਾਵ ਦੋ ਦਿਨ ਅਜੇ ਪਏ ਸੀਗੇ ਇਸ ਦੇ ਉੱਤੇ। ਤਾਂ ਇਹ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਤਾਂ ਪਰਮਾਤਮਾ ਦੀ ਕਿਰਪਾ ਸੀਗੀ, ਅਸੀਂ ਤਾਂ ਮੌਤ ਦੇ ਮੂੰਹ ਦੇ ਵਿੱਚੋਂ ਬਚ ਰਹੇ, ਪਰ ਇਹ ਕੋਈ ਕਸਰ ਇਹ Bakery ਵਾਲੇ ਛੱਡ ਨਹੀਂ ਰਹੇ। ਇਹ ਲੋਕਾਂ ਦੀ ਜਾਨ ਦੇ ਨਾਲ ਖਿਲਾਵੜ ਕਰ ਰਹੇ ਹੈਗੇ। ਮੇਰੇ ਵਰਗੇ ਜਾਂ ਸਾਡੇ ਵਰਗੇ ਹੋਰ ਵੀ ਬਹੁਤ ਲੈ ਕੇ ਗਏ ਹੋਣਗੇ ਇੱਥੋਂ, ਪਰ ਆਵਾਜ਼ ਕੋਈ ਨਹੀਂ ਚੱਕਦਾ। ਕਿਉਂ ਨਹੀਂ ਚੱਕਦਾ? ਅਗਲਾ ਕਹਿੰਦਾ ਕਿੱਥੇ ਜਾਵਾਂਗੇ, ਕਿਸੇ ਨੂੰ ਪੱਤਰਕਾਰਾਂ ਦੇ ਫੋਨ ਨੰਬਰਾਂ ਦਾ ਨਹੀਂ ਪਤਾ ਹੁੰਦਾ, ਖਾਸ ਬੰਦਿਆਂ ਦਾ ਨਹੀਂ ਪਤਾ ਹੁੰਦਾ, ਅਗਲਾ ਉੱਥੇ ਹੀ ਰੂੜੀ ਤੇ ਸਿੱਟ ਦਿੰਦਾ ਜੀ। ਪਰ ਅਸੀਂ ਇਹ ਮੁੱਦਾ ਚੱਕਿਆ ਤਾਂ ਕਿ ਮੈਂ ਆਪਣੇ ਸ਼ਹਿਰ ਦੇ ਵਸਿੰਦਿਆਂ ਦੀ ਜਾਂ ਇਸ ਏਰੀਏ ਦੀ, ਜਿਹੜਾ ਇੱਥੋਂ ਲੋਕ ਲੈ ਕੇ ਜਾਂਦੇ ਹੈਗੇ ਇਸ ਤਰ੍ਹਾਂ ਦੇ ਫੂਡ ਪ੍ਰੋਡਕਟ, ਉਹਨਾਂ ਦੀ ਜਾਨ ਬਚਾ ਸਕਾਂ, ਕਿਉਂਕਿ ਮੈਂ ਇੱਕ ਨੰਬਰਦਾਰ ਵੀ ਹਾਂ, ਮੇਰਾ ਇਹ ਫਰਜ਼ ਵੀ ਬਣਦਾ ਕਿ ਮੈਂ ਲੋਕਾਂ ਦੀ ਜਾਨ ਬਚਾਵਾਂ ਔਰ ਲੋਕਾਂ ਨੂੰ ਜਾਗਰੂਕ ਕਰਾਂ ਕਿ ਇਹੋ ਜਿਹੇ ਫੂਡ ਪ੍ਰੋਡਕਟ ਜਿਨ੍ਹਾਂ ਦੀ ਡੇਟ ਪਈ ਹੁੰਦੀ ਹੈ, ਐਕਸਪਾਇਰੀ ਡੇਟ ਪਈ ਹੁੰਦੀ ਹੈ, ਪਰ ਉਹ ਪਿਛਲੀਆਂ ਮੇਰੇ ਮੁਤਾਬਕ ਜਾਂ ਮੇਰੀ ਸੋਚਣੀ ਦੇ ਮੁਤਾਬਕ ਵੀ ਉਹਨਾਂ ਦੀ ਜਿਹੜੀ ਆਪਣਾ ਉਹ ਫੂਡ ਪ੍ਰੋਡਕਟ ਹੈ ਉਹ ਪੁਰਾਣਾ ਹੁੰਦਾ ਤੇ ਚੇਪੀਆਂ ਲਾ ਕੇ ਨਵੀਂ ਡੇਟ ਇਹ ਲਿਖ ਦਿੰਦੇ ਹੈਗੇ, ਤੇ ਉਸ ਕਰਕੇ ਲੋਕਾਂ ਦਾ ਨੁਕਸਾਨ ਹੋ ਰਿਹਾ। ਤੇ ਬਸ ਸਾਡੇ ਨਾਲ ਵੀ ਇਹੀ ਕੱਲ੍ਹ ਸ਼ਾਮ ਨੂੰ ਘਟਨਾ ਵਾਪਰੀ ਹੈ ਜੀ।
ਹੈਲਥ ਵਿਭਾਗ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਜਿਹੜਾ ਬਣਾਇਆ ਹੁੰਦਾ, ਜਿਨ੍ਹਾਂ ਨੇ ਸੈਂਪਲ ਭਰਨੇ ਹੁੰਦੇ, ਜਾਂਚ ਵਗੈਰਾ ਕਰਦੇ ਹੁੰਦੇ ਆ, ਉਹ ਕਿਉਂ ਨਹੀਂ ਕਰਦੇ ਇਸ ਮਾਮਲੇ?
ਹੈਲਥ ਵਿਭਾਗ ਦੀ ਕੀ ਗੱਲ ਕਰੀਏ ਜੀ, ਹੈਲਥ ਵਿਭਾਗ ਵਾਲੇ ਤਾਂ ਆਉਂਦੇ ਹੀ ਨਹੀਂ ਗੇ। ਪਿਛਲੇ ਸਮੇਂ ਦੀ ਗੱਲ ਆ, ਇੱਕ ਵਾਰ ਅਸੀਂ ਗਏ ਸੀਗੇ, ਇਸ ਤਰ੍ਹਾਂ ਦਾ ਇੱਕ ਕੇਸ ਸੀਗਾ ਹੋਰ, ਤਾਂ ਉਹਨਾਂ ਕੋਲੇ ਗਏ, ਉਹ ਕਹਿੰਦੇ ਜੀ ਕੰਪਲੇਂਟ ਲਿਖਤੀ ਰੂਪ ਦੇ ਵਿੱਚ ਦਿਓ। ਅਸੀਂ ਨਹੀਂ ਚਾਹੁੰਦੇ ਸੀ ਵੀ ਅਸੀਂ ਲਿਖਤੀ ਰੂਪ ਦੇ ਵਿੱਚ ਮਹਿਕਮੇ ਨੂੰ ਕਿਉਂ ਦਈਏ। ਮਹਿਕਮੇ ਨੂੰ ਸਾਡਾ ਦੱਸਣ ਦਾ ਫਰਜ਼ ਹੁੰਦਾ ਕਿ ਸ਼ਹਿਰ ਦੇ ਵਿੱਚ ਜਾਂ ਸਾਡੇ ਏਰੀਏ ਦੇ ਵਿੱਚ ਆਹ ਗਲਤ ਕੰਮ ਹੋ ਰਹੇ ਹੈ, ਰੋਕਣਾ ਉਹਨਾਂ ਨੇ ਹੈ। ਪਰ ਜੇ ਅਸੀਂ ਸ਼ਹਿਰ ਦੇ ਵਿੱਚ ਕਿਹਦੀਆਂ ਕਿਹਦੀਆਂ ਕੰਪਲੇਂਟਾਂ ਕਰਾਂਗੇ? ਸੋ ਇਸ ਕਰਕੇ ਸਾਨੂੰ ਮਹਿਕਮੇ ਤੇ ਵਿਸ਼ਵਾਸ ਹੀ ਨਹੀਂਗਾ। ਲੋਕਾਂ ਨੂੰ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇ ਆਪਦੀਆਂ ਜ਼ਿੰਦਗੀਆਂ ਬਚਾਉਣੀਆਂ ਤੁਸੀਂ, ਜੇ ਆਪਦੀ ਸਿਹਤ ਦੀ ਤੰਦਰੁਸਤੀ ਰੱਖਣੀ ਹੈ, ਤਾਂ ਜੋ ਇਹੋ ਜਿਹੇ ਆਪਣਾ ਆਹ ਖੋਲ੍ਹੀ ਬੈਠੇ ਆ ਆਪਣਾ ਬਾਰਾਂ ਦੇ ਵਿੱਚ ਵੱਡੇ ਵੱਡੇ ਸ਼ੀਸ਼ੇ ਲਾ ਕੇ, ਤੇ ਇਹਦੇ ਉੱਤੇ ਜਿਵੇਂ ਆਪਣਾ ਉਹ ਕਹਿੰਦੇ ਹੁੰਦੇ ਹੈਗੇ ਵੀ ਬਾਹਰੋਂ ਲਿਪਾ ਪੋਚੀ ਕਰਕੇ ਬਾਹਰੋਂ ਚਮਕਦਾਰ ਚੀਜ਼ ਬਣਾ ਕੇ ਤੇ ਲੋਕਾਂ ਨੂੰ ਪੁਰਾਣੀਆਂ ਆਪਣਾ ਮਿਆਦ ਟੱਪੀਆਂ ਹੋਈਆਂ ਚੀਜ਼ਾਂ ਖਵਾ ਰਹੇ ਆ, ਇਹਨਾਂ ਤੋਂ ਬਚੋ ਤੇ ਘਰੇ ਬਣਾ ਕੇ ਚੀਜ਼ਾਂ ਜੇ ਤੁਸੀਂ ਖਾਣਾ ਚਾਹੁੰਦੇ ਹੋ, ਕੋਈ ਕੋਈ ਆਪਣਾ ਬ੍ਰੈਡ ਹੈ, ਕੋਈ ਬਰਥਡੇ ਕੇਕ ਤੁਸੀਂ ਕੱਟਣਾ ਹੈਗਾ, ਆਪਦਾ ਘਰੇ ਬਣਾ ਕੇ ਖਾਓ। ਇਹਨਾਂ ਤੋਂ ਬਚੋ ਬਚੋ ਜੇ ਤੁਸੀਂ ਆਪਣੀਆਂ ਜ਼ਿੰਦਗੀ ਨੂੰ ਕਾਇਮ ਰੱਖਣਾ ਹੈਗਾ। ਸੋ ਸਾਰੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਲੋਕਾਂ ਤੋਂ, ਇਹਨਾਂ ਦੁਕਾਨਦਾਰਾਂ ਤੋਂ, ਭਾਵੇਂ ਉਹ ਛੋਟੀ ਹੈ ਚਾਹੇ ਵੱਡੀ ਹੈਗੀ, ਕਦੇ ਵੀ ਇਹੋ ਜਿਹਾ ਫੂਡ ਲੈ ਕੇ ਨਾ ਖਾਓ, ਜਿਹਨੂੰ ਕਿ ਅਸੀਂ ਫਾਸਟ ਫੂਡ ਕਹਿ ਕਹਿ ਦਿੰਦੇ ਆਗੇ ਜਾਂ ਦੂਸਰਾ ਕਹਿ ਦਿੰਦੇ ਆਗੇ। ਅੱਜ ਜਿਸ ਤਰ੍ਹਾਂ ਦੇ ਕੇਕ ਹੈ, ਪਤਾ ਨਹੀਂ ਇਹ ਮਹੀਨਿਆਂ ਬੱਧੀ ਕਿੰਨੇ ਕੁ ਚਿਰ ਦੇ ਬਣੇ ਹੁੰਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਸਿੰਘ ਸਿੱਧੂ ਹੈ। ਮੈਂ ਪਿੰਡ ਕੋਟਸ਼ਮੀਰ ਦਾ, ਬਟ ਬਠਿੰਡਾ ਅਸੀਂ ਰਹਿੰਦੇ ਹੈਗੇ।
ਮੈਂ ਕੱਲ ਰਾਤ ਨੂੰ ਸਾਢੇ ਅੱਠ ਵਜੇ ਦੇ ਤਕਰੀਬਨ ਕੇਕ ਲੈ ਕੇ ਗਿਆ ਸੀਗਾ ਮਹਾਦੇਵੀ Bakery ਤੋਂ, ਜੋ ਕਿ ਮੈਂ ਘਰੇ ਜਾ ਕੇ ਜਾਣ ਸਾਰ ਇੱਕ ਪੀਸ ਖਾਧਾ, ਜੋ ਕਿ ਮੈਨੂੰ ਠੀਕ ਨਹੀਂ ਲੱਗਿਆ। ਫਿਰ ਮੈਂ ਆਪਣੇ ਡੈਡੀ ਨੂੰ ਕੇਕ ਚੈੱਕ ਕਰਵਾਇਆ ਤੇ ਅਸੀਂ ਦੁਬਾਰਾ ਸਾਰਿਆਂ ਨੇ ਦੇਖਿਆ ਤਾਂ ਕੇਕ ਉੱਲੀ ਦਾ ਭਰਿਆ ਹੋਇਆ ਸੀ। ਜਿੱਥੇ ਤੱਕ ਮੈਨੂੰ ਲੱਗਦਾ ਕਿ ਅਗਰ ਆਪਾਂ ਛੋਟੇ ਬੱਚੇ ਨੂੰ ਅਗਰ ਇਹ ਕੇਕ ਦਿੱਤਾ ਹੁੰਦਾ, ਹੋ ਸਕਦਾ ਉਹ ਸ਼ਾਇਦ ਸਾਰਾ ਹੀ ਖਾ ਜਾਂਦਾ ਤੇ ਮੈਨੂੰ ਲੱਗਦਾ ਸ਼ਾਇਦ ਅੱਜ ਉਹ ਹਸਪਤਾਲ ਦੇ ਵਿੱਚ ਪਿਆ ਹੋਣਾ ਸੀ। ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਇਹ ਸਾਰਾ ਜੋ ਆਪਾਂ ਹੁਣ ਇਹੋ ਜਿਹੀਆਂ ਬੇਕਰੀਆਂ ਤੋਂ ਚੀਜ਼ਾਂ ਲੈਂਦੇ ਹਾਂ, ਇਸ ਕਰਕੇ ਲੈਂਦੇ ਤਾਂ ਕਿ ਸਾਨੂੰ ਕੋਈ ਕੁਆਲਿਟੀ ਚੀਜ਼ ਮਿਲੇ, ਪਰ ਅਸੀਂ ਪੈਸੇ ਵੀ ਵੱਧ ਦਿੰਦੇ ਹਾਂ, ਪਰ ਸਾਨੂੰ ਉੱਲੀ ਵਾਲੀਆਂ ਚੀਜ਼ਾਂ ਮਿਲਦੀਆਂ ਤੇ ਸਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ।
ਹਾਂਜੀ, ਕੀ ਨਾਮ ਹੈ?
ਮਨਪ੍ਰੀਤ ਸਿੰਘ।
ਕਿਹੜੀ Bakery ਹੈ?
ਇਹ ਮਾਂ ਦੇ ਵਿੱਚ।
ਕੀ ਗੱਲ ਹੋਈ ਹੈ ਕਿ ਤੁਸੀਂ ਕੇਕ ਲੈ ਕੇ ਆਏ ਬਾਹਰ
ਤੇ ਉਹ ਕੱਲ ਸਰ ਦੇਖੋ, ਮੈਂ ਤਾਂ ਮੌਜੂਦ ਨਹੀਂ ਸੀਗਾ ਜੀ ਇੱਥੇ, ਮੇਰੀ ਛੁੱਟੀ ਸੀਗੀ ਜੀ।
ਨਹੀਂ, ਜਿਹੜਾ ਹੁਣ ਤੁਹਾਨੂੰ ਫੜਾਇਆ ਕੇਕ, ਉਹ ਉੱਲੀ ਲੱਗੀ ਹੋਈ ਆ?
ਹਾਂਜੀ ਹਾਂਜੀ, ਫੰਗਸ ਲੱਗੀ ਵੀ।
ये सर गर्म सर्द करके हो जाती है, बाकी और कोई चीज़ पे हो उसके लिए मैं रेडी हूँ।
ਤੇ ਗਰਮ ਸਰਦ ਕਿਵੇਂ ਹੋ ਗਏ? ਜਦੋਂ ਸੋਥੋਂ ਲੈ ਕੇ ਗਏ ਉਦੋਂ ਹੀ ਇਹਨਾਂ ਨੇ ਖਾ ਲਿਆ ਜੀ।
कई बार ऐसा होता है सर कि गर्म पैक हो जाता है, ता करके हो जाता है।
ਫਿਰ ਇਹ ਦੇਖਣਾ ਇਹਨਾਂ ਨੇ ਸੀਗਾ ਜਾਂ ਤੁਸੀਂ ਦੇਖਣਾ ਸੀ?
नहीं, देखना तो हमें ही सीगा सर, गलती हो गई वो तो मैं मान ही रहा हूँ।
ਤੇ ਜੇ ਉਹਨਾਂ ਦਾ ਨੁਕਸਾਨ ਕੋਈ ਸਿਹਤ ਦਾ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ?
नहीं, वो तो जिम्मेवारी कौन ले सकता है सर, वो तो सही बात है, लेकिन आगे से ध्यान रखेंगे सर।
ਹਾਂਜੀ, ਅਸੀਂ Bakery ਤੇ ਪਹੁੰਚੇ ਸੀਗੇ ਜੀ, ਇਹਨਾਂ ਕੋਲੇ ਆਏ ਸੀਗੇ। ਪਹਿਲਾਂ ਉਹੀ ਪ੍ਰੋਡਕਟ ਜਿਹੜਾ ਸ਼ਾਮੀ ਲੈ ਕੇ ਗਏ ਸੀਗੇ, ਇਹਨਾਂ ਨੂੰ ਦਿਖਾਇਆ ਤੇ ਇਹਨਾਂ ਨੇ ਆ, ਪਹਿਲਾਂ ਆਪਣੇ ਆਪ ਹੀ ਗਲਤੀ ਮੰਨ ਲਈ, ਇਹ ਵੀ ਮੰਨ ਲਿਆ ਵੀ ਇਹ ਪ੍ਰੋਡਕਟ ਹੈ ਜਿਹੜਾ ਇਹ ਕੇਕ ਹੈ, ਇਹ ਸਾਥੋਂ ਹੀ ਗਿਆ ਹੋਇਆ ਹੈਗਾ। ਔਰ ਫਿਰ ਇਹ ਕਹਿੰਦੇ ਜੀ ਆਪਣਾ ਵੀ ਸਾਥੋਂ ਗਲਤੀ ਹੋ ਗਈ ਹੈਗੀ, ਇਹ ਉੱਲੀ ਇਸ ਨੂੰ ਲੱਗੀ ਹੋਈ ਹੈ, ਸਾਰੀਆਂ ਗੱਲਾਂ ਮੰਨ ਲਈਆਂ। ਫਿਰ ਇਹ ਕਹਿੰਦੇ ਜੀ ਤੁਸੀਂ ਪੈਸੇ ਲੈ ਲਓ ਜਿੰਨੇ ਲੈਣੇ ਹੈਗੇ, ਪਰ ਆਪਾਂ ਇਹ ਪੈਸੇ ਲੈਣ ਵਾਸਤੇ ਇੱਥੇ ਆਇਆ? ਅਸੀਂ ਤਾਂ ਆਏ ਹਾਂ ਜੀ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ। ਇਹ ਕਹਿੰਦੇ ਜਿੰਨੇ ਤੁਸੀਂ ਪੈਸੇ ਲੈਣੇ ਪੈਸੇ ਲੈ ਲਓ, ਗੱਲ ਨੂੰ ਇੱਥੇ ਹੀ ਰਫਾ ਦਫੂ ਕਰ ਦਿਓ। ਪਰ ਅਸੀਂ ਇਸ ਗੱਲ ਨੂੰ ਰਫਾ ਦਫੂ ਨਹੀਂ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਨਾਲ ਬੈਠ ਕੇ ਪੰਚਾਇਤ ਦੇ ਵਿੱਚ ਫੈਸਲਾ ਕਰਾਂਗੇ। ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ ਕੋਈ ਕੇਸ ਰਜਿਸਟਰਡ ਕਰਾਉਣਾ ਪਿਆ, ਕੋਈ ਹੋਰ ਕਰਨਾ ਪਿਆ, ਜਿਵੇਂ ਆਪਣਾ ਸਾਰੇ ਆਪਣਾ ਪੰਚਾਇਤ ਕਹੂਗੀ ਜੀ, ਅਸੀਂ ਉਸ ਤਰ੍ਹਾਂ ਐਕਸ਼ਨ ਲਵਾਂਗੇ। ਇਹ ਇਹਨਾਂ ਨੇ ਕਹਿਤਾ, ਕਹਿੰਦੇ ਕਿ ਆ- ਆਪਣਾ ਜਦੋਂ ਅਸੀਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਦੋ ਚਾਰ ਆ ਇਸ ਤਰ੍ਹਾਂ ਦੇ ਪੈਕਟ ਖਰਾਬ ਹੋ ਜਾਂਦੇ ਆ ਉਹਦੇ ਵਿੱਚ ਕਿ ਤੇ ਉਹਦੇ ਵਿੱਚ ਉੱਲੀ ਵਗੈਰਾ ਲੱਗ ਜਾਂਦੀ ਆ। ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਅ, ਘੱਟੋ ਘੱਟ ਸੌ ਪੈਕਟ ਡੇਲੀ ਦੇ ਵੇਚਦੇ ਹੋ ਤਾਂ ਦੋ ਤਿੰਨ ਪੈਕਟ ਵੀ ਜੇ ਖਰਾਬ ਦੇਤੇ ਤਾਂ ਦੋ ਤਿੰਨ ਬੱਚਿਆਂ ਦੀਆਂ ਜਾਨਾਂ ਤਾਂ ਜਾ ਸਕਦੀਆਂ, ਜੇ ਉਹ ਦੋ ਤਿੰਨ ਪੈਕਟ ਬੱਚੇ ਖਾਣਗੇ ਤਾਂ। ਕਹਿੰਦੇ ਜੀ ਹਾਂ, ਇਸ ਤਰ੍ਹਾਂ ਦੀ ਘਟਨਾ ਤਾਂ ਵਾਪਰ ਜਾਂਦੀ ਹੈ, ਤੇ ਫਿਰ ਤਾਂ ਉਸ ਦੇ ਮੁਤਾਬਕ ਤਾਂ ਤਿੰਨ ਸੌ ਦੋ ਦਾ ਪਰਚਾ ਬਣਦਾ ਜੀ। ਫਿਰ ਇਹਨਾਂ ਤੇ ਜਦੋਂ ਆਪ ਹੀ ਮੰਨ ਲਿਆ ਵੀ ਅਸੀਂ ਇੱਕ ਬੰਦੇ ਦੇ ਨਾਲ, ਇੱਕ ਇਨਸਾਨ ਦੇ ਨਾਲ ਉਹਦੀ ਜੀਵਨ ਲੀਲਾ ਖਤਮ ਕਰਨ ਵਾਸਤੇ ਉਹਨੂੰ ਪੁਆਇਜ਼ਨ ਦਿੱਤੀ ਹੈ, ਇਹ ਹੁਣ ਕੇਕ ਨਹੀਂ ਰਹਿ ਗਿਆ ਜੀ, ਇਹ ਇੱਕ ਕਿਸਮ ਦਾ ਜ਼ਹਿਰ ਹੈਗਾ। ਇਹਨਾਂ ਨੇ ਉਹ ਜ਼ਹਿਰ ਦਿੱਤੀ ਹੈ, ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਨਾ ਬਣਦਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।